ਬਾਬਾ ਬਾਲਕ ਨਾਥ ਜੀ ਦੇ ਜੈਕਾਰਿਆਂ ਨਾਲ ਗੂੰਜਦਾ ਰਿਹਾ ਪਿੰਡ ਕੋਟ ਕਲਾਂ। ਪਿੰਡ ਕੋਟ ਕਲਾਂ ਤੋਂ ਬਾਬਾ ਬਾਲਕ ਨਾਥ ਜੀ ਦੇ ਦਰਸ਼ਨੇ ਦੀਦਾਰ ਤੇ ਤਿੰਨ ਰੋਜ਼ਾ ਲੰਗਰ ਲਈ ਇੱਕ ਵੱਡਾ ਜੱਥਾ ਠੇਕੇਦਾਰ ਸੋਹਣਾ ਕੋਟ ਕਲਾਂ ਦੀ ਅਗਵਾਈ ਵਿੱਚ ਹਿਮਾਚਲ ਪ੍ਰਦੇਸ਼ ਸਿੱਧ ਦਿਓਟ ਸਾਹ ਤਲਾਈਆਂ ਲਈ ਰਵਾਨਾ। ਸਰਪੰਚ ਬੀਬੀ ਮਨਜੀਤ ਕੌਰ ਕੋਟ ਕਲਾਂ ਤੇ ਹੋਰ ਮੁਅੱਜ਼ਜ਼ ਸ਼ਖਸੀਅਤਾਂ ਨੇ ਕੀਤੀ ਅਰਦਾਸ। ਸਾਧ ਸੰਗਤ, ਪਿੰਡ ਵਾਸੀਆਂ, ਐਨ ਆਰ ਆਈ ਵੀਰਾਂ ਤੇ ਸਹਿਯੋਗੀਆਂ ਦੀ ਸਿਹਤ ਯਾਬੀ ਤੇ ਸੁੱਖ ਸ਼ਾਂਤੀ ਦੀ ਕੀਤੀ ਕਾਮਨਾ। ਜਲੰਧਰ ਛਾਉਣੀ ਦੇ ਵੱਡੇ ਪਿੰਡ ਤੇ ਖਾਸ ਕਰਕੇ ਭਾਈਚਾਰਕ ਸਾਂਝ ਲਈ ਜਾਣੇ ਜਾਂਦੇ ਪਿੰਡ ਕੋਟ ਕਲਾਂ ਵਿੱਚ ਅੱਜ ਸਵੇਰ ਸਾਰ ਤੋਂ ਹੀ ਰੂਹਾਨੀ ਦੀ ਵਰਖਾ ਹੋਈ ਤੇ ਪੂਰਾ ਪਿੰਡ ਬਾਬਾ ਬਾਲਕ ਨਾਥ ਜੀ ਦੇ ਜੈਕਾਰਿਆਂ ਨਾਲ ਗੂੰਜਦਾ ਰਿਹਾ ਤੇ ਸੰਗਤ ਨੇ ਨੱਚ ਨੱਚ ਕੇ ਆਸਥਾ ਦਿਖਾਈ। ਦੱਸ ਦਈਏ ਕਿ ਸਮਾਂ ਸੀ ਕਾਰੋਬਾਰੀ ਸਮਾਜ ਸੇਵਕ ਪੰਚ ਸੋਨਾ ਠੇਕੇਦਾਰ ਕੋਟ ਕਲਾਂ ਦੀ ਅਗਵਾਈ ਹੇਠ ਬਾਬਾ ਬਾਲਕ ਨਾਥ ਜੀ ਦੇ ਦਰਸ਼ਨੇ ਦੀਦਾਰ ਤੇ ਤਿੰਨ ਰੋਜ਼ਾ ਲੰਗਰ ਬਾਈ, ਤੇਈ, ਚੌਵੀ ਮਾਰਚ ਨੂੰ ਹਿਮਾਚਲ ਪ੍ਰਦੇਸ਼ ਲਈ ਸੰਗਤਾਂ ਦਾ ਇੱਕ ਵੱਡਾ ਜੱਥਾ ਰਵਾਨਾ ਹੋਣ ਦਾ। ਪਿੰਡ ਦੀ ਮੌਜੂਦਾ ਸਰਪੰਚ ਸਮਾਜ ਸੇਵਕਾ ਬੀਬੀ ਮਨਜੀਤ ਕੌਰ ਕੋਟ ਕਲਾਂ ਤੇ ਹੋਰ ਸੰਗਤਾਂ ਤੇ ਮੁਅੱਜ਼ਜ਼ ਸ਼ਖਸੀਅਤਾਂ ਨੇ ਇਸ ਮੌਕੇ ਅਰਦਾਸ ਕਰਕੇ ਸਾਧ ਸੰਗਤ, ਪਿੰਡ ਵਾਸੀਆਂ, ਐਨ ਆਰ ਆਈ ਵੀਰਾਂ ਤੇ ਸਹਿਯੋਗੀਆਂ ਦੀ ਸਿਹਤ ਯਾਬੀ ਤੇ ਸੁੱਖ ਸ਼ਾਂਤੀ ਦੀ ਮੰਗਲ ਕਾਮਨਾ ਵੀ ਕੀਤੀ। ਸੰਗਤਾਂ ਵਿੱਚ ਭਾਰੀ ਖੁਸ਼ੀ ਤੇ ਉਤਸ਼ਾਹ ਪਾਇਆ ਜਾ ਰਿਹਾ ਸੀ। ਠੇਕੇਦਾਰ ਸੋਹਣਾ ਕੋਟ ਕਲਾਂ ਨੇ ਦੱਸਿਆ ਕਿ ਚੌਵੀ ਮਾਰਚ ਨੂੰ ਬਾਬਾ ਜੀ ਦੀ ਚੌਂਕੀ ਹੋਵੇਗੀ, ਜਿਸ ਵਿੱਚ ਧਾਰਮਿਕ ਫਨਕਾਰ ਬਾਬਾ ਬਾਲਕ ਨਾਥ ਜੀ ਦੀ ਮਹਿਮਾ ਦਾ ਗੁਣਗਾਨ ਕਰਨਗੇ। ਕਾਕਾ ਇਟਲੀ, ਸੱਤਾ ਇਟਲੀ, ਠੰਡੂ ਇਟਲੀ, ਦਲਜੀਤ ਢੰਡਾ, ਸੁਖਬੀਰ ਢੰਡਾ, ਰੂਪੀ ਢੰਡਾ, ਰਾਣਾ ਰੇਡੀਓ ਸਟੇਸ਼ਨ, ਚਰਨਜੀਤ ਸਮਰਾ ਦਾ ਵਿਸ਼ੇਸ਼ ਸਹਿਯੋਗ ਰਿਹਾ।
ਤੁਹਾਡਾ ਮੈਂ ਬਹੁਤ ਬਹੁਤ ਮਿਹਰਬਾਨੀ ਜੀ। ਅੱਜ ਦਿਨ ਬਾਈ ਤਰੀਕ, ਠੀਕ ਹੈ ਜੀ, ਅਸੀਂ ਬਾਬਾ ਬਾਲਕ ਨਾਥ ਦੇ ਲੰਗਰ ਲਾਉਣ ਜਾ ਰਹੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਐਨ ਆਰ I ਸਹਿਯੋਗ ਦੇ ਨਾਲ। ਵਿਜੇ ਵਿਸ਼ੇਸ਼ ਸਨਮਾਨ ਸਰਪੰਚ ਮਨਜੀਤ ਕੌਰ, ਸੋਨਾ ਠੇਕੇਦਾਰ, ਕਾਕਾ ਇਟਲੀ, ਸੱਤੀ ਇਟਲੀ, ਠੰਡੂ ਇਟਲੀ, ਦਲਜੀਤ ਢੰਡਾ, ਗੁਰੂ ਢੰਡਾ, ਰੂਪੀ ਢੰਡਾ, ਰਾਣਾ ਰੇਡੀਓ ਸਟੇਸ਼ਨ। ਅਸੀਂ ਇਹਨਾਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ। ਅੱਜ ਸ- ਅੱਜ ਦੇ ਜ਼ਮਾਨੇ ਸਾਨੂੰ ਬਨੌਟੀ ਕੇ ਨਹੀਂ ਲੰਗਰ ਲਗਾਉਣ ਨਹੀਂ ਦਿੱਤਾ। ਅਸੀਂ ਇਹ ਬਾਬਾ ਜੀ ਦੇ ਮੂਹਰੇ ਅਰਦਾਸ ਕਰਕੇ ਆਉਗੇ, ਅਗਲੇ ਸਾਲ ਸਾਡੇ ਮੁੰਡਿਆਂ ਨੂੰ ਇੰਨਾ ਕੁ ਕੰਮ ਦੇਈ, ਅਸੀਂ ਬਨੌਟੀ ਦੀ ਜਗ੍ਹਾ ਦੇਸੀ ਘੀ ਦਾ ਲੰਗਰ ਲਾਈਏ। ਸਾਨੂੰ ਇੰਨੀ ਕੁ ਖੁਸ਼ੀ ਆ, ਅਸੀਂ ਤੇਈ, ਚੌਵੀ, ਪੱਚੀ ਨੂੰ ਉੱਥੇ ਭੰਗੜੇ ਪਾਉਣਗੇ, ਸਾਡੀਆਂ ਚੌਂਕੀਆਂ ਲੱਗਣਗੀਆਂ। ਸਾਨੂੰ ਤੇਈ ਤਰੀਕ ਤੇਈ ਤਰੀਕ ਦਿਨ ਐਤਵਾਰ ਰਾਤ ਨੂੰ ਸੱਤ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਪਰਮਿਸ਼ਨ ਆ, ਠੀਕ ਹੈ ਜੀ। ਔਰ ਸਾਡੀ ਸਾਰੀ ਹੀ ਸ਼ਾਹਤਲਾਈ ਇੱਕ ਪਰਿਵਾਰ ਆ, ਅਸੀਂ ਹਰ ਹਫ਼ਤੇ ਉੱਥੇ ਜਾਂਦੇ ਆ।
ਚੌਂਕੀ ਕਰਵਾਉਣ ਜਾ ਰਹੇ ਹੋ ਚੌਵੀ ਨੂੰ?
ਹਾਂਜੀ, ਚੌਵੀ ਨੂੰ ਚੌਂਕੀ ਕਰਾ ਲਈ। ਹੋ ਸਕਦਾ ਜਿੱਥੇ ਵੱਡੇ ਤੋਂ ਵੱਡੇ ਫਨਕਾਰ ਆਉਣ, ਠੀਕ ਹੈ ਜੀ। ਪਰ ਸਾਡੇ ਬਾਬਾ ਜੀ ਮਾਤਾ ਜੀ ਖੜੀ ਆ, ਠੀਕ ਹੈ ਜੀ, ਇਹਨਾਂ ਦਾ ਬਹੁਤ ਖਾਸ ਸਹਿਯੋਗ ਆ। ਚਲੋ ਸਾਡੇ ਬਾਬਾ ਪਾਲੀ ਜੀ ਵਿੱਚ ਨਹੀਂ ਰਹੇ, ਇਹ ਕੰਮ ਉਹ ਕਰਦੇ ਹੁੰਦੇ ਸੀਗੇ, ਹੁਣ ਚਲੋ ਇਹ ਕੰਮ ਸਾਡੇ ਹੁਣ ਉਹਨਾਂ ਦੇ ਬੱਚਿਆਂ ਨੂੰ ਕਰਨਾ ਪੈਂਦਾ। ਅਸੀਂ ਬਹੁਤ ਬਹੁਤ ਤੁਹਾਡੇ ਚੈਨਲ ਦਾ, ਤੁਹਾਡੇ ਚੈਨਲ ਦੇ ਮਾਧਿਅਮ ਨੂੰ ਹਰ ਮੈਸੇਜ ਦੇਣਾ ਚਾਹੁੰਦਾ ਵੀ ਹਰ ਇੱਕ ਬੰਦਾ ਜਿਹੜਾ ਲੰਗਰ ਤੇ ਜਾ ਰਿਹਾ, ਉਹਦੀ ਆਸ ਮੁਰਾਦ ਪੂਰੀ ਕੀਤੀ ਜਾਵੇ।
ਬਾਬਾ ਪੌਣਾ ਜੀ ਦੀ ਅੱਜ ਪਿੰਡ ਕੋਟ ਕਲਾਂ ਦੇ ਵਿੱਚ ਆਪਣੀ ਸੰਗਤ ਲੰਗਰ ਲਗਾਉਣ ਲਈ ਜਾ ਰਹੀ ਆ। ਸਾਰੇ ਸੰਗਤ ਨੂੰ ਸਾਡੇ ਵੱਲੋਂ ਬਹੁਤ ਬਹੁਤ ਮਾ ਬਾਬਾ ਜੀ ਦੀ ਜੈ, ਬਾਬੇ ਦੀ ਸਾਰੀ ਸੰਗਤ ਨੂੰ। ਅੱਜ ਲੰਗਰ ਦੀ ਰਵਾਨਗੀ ਪਿੰਡ ਕੋਟ ਕਲਾਂ ਤੋਂ ਜਾ ਰਿਹਾ ਆ। ਬਾਬਾ ਜੀ ਆਪਣੀ ਮਿਹਰ ਪਿੰਡ ਕੋਟ ਕਲਾਂ ਤੇ ਬਣਾਈ ਰੱਖੇ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ।